ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਕਾਫੀ ਚਰਚਾ ਦੇ ਵਿੱਚ ਨੇ। ਇੱਕ ਤਾਂ ਉਹ ਆਪਣੇ ਸਿਰ ਸਿਹਰਾ ਬੰਨ੍ਹਦੇ ਹੋਏ ਨਜ਼ਰ ਆ ਰਹੇ ਨੇ ਕਿ ਅਮਰੀਕਾ ਦੇ ਦਖਲ ਨਾਲ ਹੀ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੰਗਬੰਦੀ ਹੋਈ ਹੈ, ਸੀਜ਼ ਫਾਇਰ ਹੋਇਆ। ਕਈ ਵਾਰ ਉਹਨਾਂ ਦੇ ਅਜਿਹੇ ਬਿਆਨ ਸਾਹਮਣੇ ਆ ਚੁੱਕੇ ਨੇ ਤੇ ਹੁਣ ਉਹ ਕਈ ਮੁਲਕਾਂ ਦਾ ਦੌਰਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਦੌਰੇ ਦੇ ਦੌਰਾਨ ਉਹਨਾਂ ਨੂੰ ਕਤਰ ਦੇ ਸ਼ਾਹੀ ਪਰਿਵਾਰ ਵੱਲੋਂ ਇੱਕ ਵਿਮਾਨ ਦਿੱਤਾ ਜਾ ਰਿਹਾ ਹੈ, ਜਹਾਜ਼ ਦਿੱਤਾ ਜਾ ਰਿਹਾ ਹੈ, ਲਗਜ਼ਰੀ ਜਹਾਜ਼ ਹੈ। ਇਸ ਜਹਾਜ਼ ਦੀਆਂ ਕੁਝ ਵਿਸ਼ੇਸ਼ਤਾਵਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਪਰ ਇਸ ਜਹਾਜ਼ ਨੂੰ ਲੈ ਕੇ ਸਿਆਸਤ ਵੀ ਸ਼ੁਰੂ ਹੋ ਗਈ ਹੈ। ਜਿਹੜੇ ਵਿਰੋਧੀ ਨੇ ਅਮਰੀਕਾ ਦੇ ਵਿੱਚ, ਉਹ ਕਹਿੰਦੇ ਨੇ ਜੀ ਬਣਦਾ ਹੀ ਨਹੀਂ ਕਿ ਕੋਈ ਦੇਸ਼ ਇਸ ਤਰ੍ਹਾਂ ਦੇ ਨਾਲ ਡੋਨਾਲਡ ਟਰੰਪ ਨੂੰ ਇਹ ਜਹਾਜ਼ ਗਿਫਟ ਕਰ ਦੇਵੇ, ਕਿਉਂਕਿ ਇਹਦੀ ਕੀਮਤ ਆ ਜਿਹੜੀ ਉਹ ਬਹੁਤ ਜ਼ਿਆਦਾ ਹੈ। ਇਹਦੀ ਕੀਮਤ ਲਗਭਗ 400 ਮਿਲੀਅਨ ਡਾਲਰ ਹੈ, ਯਾਨੀ ਕਿ ਤਕਰੀਬਨ 3300 ਕਰੋੜ ਤੋਂ ਵੱਧ ਦੀ ਕੀਮਤ ਦਾ ਇਹ ਵਿਮਾਨ ਆ, ਲਗਜ਼ਰੀ ਵਿਮਾਨ ਆ, ਜਹਾਜ਼ ਆ, ਜਿਹਦੇ ਵਿੱਚ ਡੈਕ ਬਣੇ ਹੋਏ ਨੇ, ਡਬਲ ਡੈਕ ਹੈ। ਇਹਦੇ ਵਿੱਚ ਕਈ ਤਰ੍ਹਾਂ ਦੇ ਕਮਰੇ, ਸਾਰੀਆਂ ਸਹੂਲਤਾਂ, ਮੀਟਿੰਗ ਰੂਮ, ਕਾਫੀ ਕੁਝ ਹੈ। ਜਹਾਜ਼ ਨਾਲੋਂ ਆਲੀਸ਼ਾਨ ਜਿਹੜਾ ਘਰ ਕਹਿ ਲਈਏ, ਮਹਿਲ ਕਹਿ ਲਈਏ, ਉਹ ਜ਼ਿਆਦਾ ਨਜ਼ਰ ਆਉਂਦਾ ਹੈ। ਹਾਲਾਂਕਿ ਇਹ ਵੀ ਚਰਚਾਵਾਂ ਨੇ ਕਿ ਇਹਨੂੰ ਹੋਰ ਵੀ ਮੋਡੀਫਾਈ ਕਰਵਾ ਸਕਦੀ ਹੈ ਅਮਰੀਕਾ ਸਰਕਾਰ, ਕਿਉਂਕਿ ਇਹਦੇ ਵਿੱਚ ਕੁਝ ਸੁਰੱਖਿਆ ਦੇ ਪੱਖੋਂ ਖਾਮੀਆਂ ਜ਼ਰੂਰ ਨੇ। ਤੇ ਸ਼ਾਹੀ ਪਰਿਵਾਰ ਵੱਲੋਂ ਬੋਇੰਗ 747 ਇਹ ਜਿਹੜਾ ਤੋਹਫੇ ਵਜੋਂ ਜੈਟ ਦਿੱਤਾ ਜਾ ਰਿਹਾ ਹੈ ਟਰੰਪ ਨੂੰ। ਇਹਨੂੰ ਇਹ ਕਿਹਾ ਜਾ ਰਿਹਾ ਹੈ ਕਿ ਜਦੋਂ ਤੱਕ ਟਰੰਪ ਦਾ ਕਾਰਜਕਾਲ ਹੋਵੇਗਾ ਉਦੋਂ ਤੱਕ ਇਹਦੀ ਵਰਤੋਂ ਕੀਤੀ ਜਾਵੇਗੀ। ਉਸ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਹੈ ਉਹ ਟਰੰਪ ਪ੍ਰੈਜ਼ੀਡੈਂਸ਼ੀਅਲ ਲਾਇਬ੍ਰੇਰੀ ਨੂੰ, ਫਾਊਂਡੇਸ਼ਨ ਨੂੰ ਭੇਂਟ ਕਰ ਦਿੱਤਾ ਜਾਵੇਗਾ, ਉਹਦਾ ਇਹ ਹਿੱਸਾ ਬਣ ਜਾਵੇਗਾ। ਤੇ ਜਿਹੜੇ ਵਿਰੋਧੀ ਨੇ, ਡੈਮੋਕ੍ਰੈਟਿਕ ਪਾਰਟੀ ਦੇ ਮੈਂਬਰ ਨੇ, ਉਹ ਸਵਾਲ ਖੜੇ ਕਰ ਰਹੇ ਨੇ, ਕਹਿੰਦੇ ਜੀ ਅਮਰੀਕੀ ਸੰਵਿਧਾਨ ਦੀ ਇਹ ਉਲੰਘਣਾ ਹੈ, ਇਹ ਤੋਹਫਾ ਨਹੀਂ ਮਿਲਣਾ ਚਾਹੀਦਾ। ਜਦ ਕਿ ਟਰੰਪ ਦੀ ਕਾਨੂੰਨੀ ਟੀਮ ਨੇ ਦਾਅਵਾ ਕਰ ਦਿੱਤਾ ਹੈ ਕਿ ਇਹ ਗੈਰ ਕਾਨੂੰਨੀ ਨਹੀਂ, ਕਿਉਂਕਿ ਜਹਾਜ਼ ਸਿੱਧੇ ਟਰੰਪ ਨੂੰ ਨਹੀਂ ਸਗੋਂ ਅਮਰੀਕੀ ਸਰਕਾਰ ਅਤੇ ਟਰੰਪ ਲਾਇਬ੍ਰੇਰੀ ਫਾਊਂਡੇਸ਼ਨ ਨੂੰ ਤੋਹਫੇ ਵਜੋਂ ਮਿਲ ਰਿਹਾ ਹੈ। ਜੇਕਰ ਪਰਸਨਲੀ ਟਰੰਪ ਨੂੰ ਮਿਲਦਾ ਤਾਂ ਫੇਰ ਸਵਾਲ ਸੀਗੇ। ਤੇ ਹੁਣ ਇਹਦੀਆਂ ਵਿਸ਼ੇਸ਼ਤਾਵਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਹਾਜ਼ ਕਿਉਂ ਚਰਚਾ ਦੇ ਵਿੱਚ। ਇੱਕ ਤਾਂ ਇਹ ਮਹਿੰਗਾ ਬਹੁਤ ਹੈ, ਦੂਸਰਾ ਇਹਦੇ ਵਿੱਚ ਜਿਹੜੀ ਲੰਬਾਈ ਹੈ 76.3 ਮੀਟਰ ਲੰਬਾ ਜਹਾਜ਼ ਹੈ, ਜੋ ਕਿ ਇੱਕ ਏਅਰਬਸ ਹੁੰਦੀ ਹੈ ਉਹਦੇ ਨਾਲੋਂ ਵੀ ਜ਼ਿਆਦਾ ਲੰਮਾ ਹੈ। ਇਹ 380 ਏਅਰਬਸ ਸਭ ਤੋਂ ਲੰਮੀ ਮੰਨੀ ਜਾਂਦੀ ਹੈ, ਉਹਦੇ ਨਾਲੋਂ ਵੀ ਲੰਮਾ ਜਹਾਜ਼ ਹੈ। ਦੋ ਡੈਕ ਨੇ, ਉੱਪਰਲੇ ਡੈਕ ਦੇ ਵਿੱਚ VVIP ਮੀਟਿੰਗਾਂ ਵਾਸਤੇ ਜਗ੍ਹਾ ਬਣੀ ਹੈ, ਪ੍ਰਾਈਵੇਟ ਸੂਟ ਬਣਿਆ ਹੋਇਆ ਹੈ, ਦਫ਼ਤਰੀ ਥਾਂ ਲਈ ਸਾਰਾ ਕੁਝ ਉਪਲਬਧ ਹੈ। ਜਦਕਿ ਇਸ ਜਹਾਜ਼ ਦਾ, ਇਸ ਜੈਟ ਦਾ ਹੇਠਲਾ ਡੈਕ ਆ ਜਿਹੜਾ ਉਹ ਰਹਿਣ ਵਾਸਤੇ, ਆਰਾਮ ਕਰਨ ਵਾਸਤੇ ਬਣਿਆ ਹੋਇਆ ਹੈ। ਇਹਦੇ ਵਿੱਚ ਉੱਨਤ ਟੈਕਨੋਲੋਜੀ ਦੇ ਇੰਜਣ ਫਿੱਟ ਕੀਤੇ ਗਏ ਨੇ।
ਆਧੁਨਿਕ ਨੈਵੀਗੇਸ਼ਨ ਦਾ ਇਹਦੇ ਵਿੱਚ ਪ੍ਰੋਸੈਸ ਆ ਸਾਰਾ। ਇਸ ਤੋਂ ਇਲਾਵਾ ਜਿਹੜੀ ਈਂਧਨ ਸਮਰੱਥਾ ਹੈ, ਯਾਨੀ ਕਿ ਇਹਦੀ ਕਿੰਨੀ ਕੁ ਇਹਦੇ ਵਿੱਚ ਈਂਧਨ ਪਾਇਆ ਜਾ ਸਕਦਾ ਹੈ, ਇੱਕ ਵਾਰ ਵਿੱਚ ਰੀਫਿਲਿੰਗ ਦੇ ਉੱਤੇ 15,000 ਕਿਲੋਮੀਟਰ ਤੋਂ ਵੱਧ ਦੀ ਦੂਰੀ ਤੈਅ ਕਰ ਸਕਦਾ ਹੈ ਇੱਕੋ ਵਾਰ ਹੀ, ਇੱਕ ਵਾਰ ਇਹਦੇ ਵਿੱਚ ਜੋ ਵੀ ਇਹਦਾ ਈਂਧਨ ਪੈਣਾ ਉਹਨੂੰ ਪਾਉਣ ਤੋਂ ਬਾਅਦ। ਇਹਦੇ ਵਿੱਚ 4 ਜਨਰਲ ਇਲੈਕਟ੍ਰਿਕ ਜਿਹੜੇ ਨੇ ਇੰਜਨ ਲੱਗੇ ਹੋਏ ਨੇ ਤੇ ਇਸ ਤੋਂ ਇਲਾਵਾ ਜਿਹੜੀ ਇਹਦੀ ਈਂਧਨ ਦੀ ਖਪਤ ਆ ਉਹ ਬਹੁਤ ਘੱਟ ਦੱਸੀ ਜਾਂਦੀ ਹੈ। ਆਵਾਜ਼ ਤੇ ਜਿਹੜਾ ਕਾਰਬਨ ਨਿਕਾਸ ਆ ਉਹ ਬਾਕੀ ਮਾਡਲਾਂ ਨਾਲੋਂ ਜ਼ਿਆਦਾ ਬਿਹਤਰ ਹੈ, ਯਾਨੀ ਕਿ ਐਡਵਾਂਸ ਹੈ। ਇਹਦੇ ਲਈ ਡੋਨਾਲਡ ਟਰੰਪ ਨੂੰ ਲਗਜ਼ਰੀ ਜਹਾਜ਼ ਜਿਹੜਾ ਤੋਹਫੇ ਦੇ ਵਿੱਚ ਮਿਲ ਰਿਹਾ ਹੈ, ਇਹਦੇ ਲਈ ਇਹਨੂੰ ਅਪਗ੍ਰੇਡ ਕੀਤੇ ਜਾਣ ਦੀ ਸੰਭਾਵਨਾ ਹੈ। ਇੱਕ ਤਾਂ ਇਹਦੇ ਵਿੱਚ special military grade communication system fit ਕੀਤਾ ਜਾਏਗਾ, ਰਡਾਰ ਬਲਾਈਂਡ ਸਪੇਸ ਸਿਸਟਮ ਲੱਗੇਗਾ, ਜੈਮਿੰਗ ਟੈਕਨੋਲੋਜੀ ਲੱਗੇਗੀ, ਨਿਊਕਲੀਅਰ ਯਾਨੀ ਪਰਮਾਣੂ ਅਟੈਕ ਦੇ ਬਾਰੇ ਵੀ ਜਿਹੜਾ ਸਿਸਟਮ ਹੈ ਉਹ ਇਹਦੇ ਵਿੱਚ ਲਗਾ ਦਿੱਤਾ ਜਾਵੇਗਾ ਤੇ ਜਹਾਜ਼ ਹੋਰ ਵੀ ਆਧੁਨਿਕ ਹੋ ਜਾਏਗਾ। ਕਤਰ ਦੇ ਸ਼ਾਹੀ ਪਰਿਵਾਰ ਵੱਲੋਂ ਇਹ ਸਭ ਤੋਂ ਮਹਿੰਗਾ, ਸਭ ਤੋਂ ਲਗਜ਼ਰੀ, ਸਭ ਤੋਂ ਵੱਡਾ ਜਹਾਜ਼ ਮੰਨਿਆ ਜਾ ਰਿਹਾ ਹੈ ਜਿਹੜਾ ਟਰੰਪ ਸਰਕਾਰ ਨੂੰ ਭੇਂਟ ਕੀਤਾ ਜਾ ਰਿਹਾ ਹੈ। ਹੁਣ ਜਹਾਜ਼ ਨੂੰ ਤੋਹਫੇ ਵਿੱਚ ਦੇਣ ਦੇ ਪੱਖ ਤੋਂ ਕੀ ਮਾਇਨੇ ਨੇ? ਵੈਸੇ ਜਿਹੜੇ ਇਹ UAE ਨਾਲ ਜੁੜਦੇ ਹੋਏ ਦੇਸ਼ ਨੇ, ਕਤਰ ਹੋ ਗਿਆ, ਇਹ ਸਾਰੇ ਕਾਫੀ ਸ਼ੇਖਾਂ ਦੇ ਨੇ, ਇਸ ਕਰਕੇ ਉੱਥੇ ਅਮੀਰ ਲੋਕ ਬਹੁਤ ਨੇ, ਉਹਨਾਂ ਵਾਸਤੇ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। ਪਰ ਫਿਰ ਵੀ ਇਹਦੇ ਵਿੱਚ ਆਪਸ ਦੇ ਵਿੱਚ ਸਬੰਧਾਂ ਨੂੰ ਲੈ ਕੇ ਕੋਈ ਸਮਝੌਤੇ ਹੋਣਗੇ, ਉਹਨਾਂ ਦੇ ਤਹਿਤ ਕੋਈ ਗੱਲ ਹੋਵੇਗੀ ਜਾਂ ਫਿਰ ਸਿਰਫ ਅਮਰੀਕਾ ਨੂੰ ਲੁਭਾਉਣ ਵਾਸਤੇ, ਖੁਸ਼ ਕਰਨ ਵਾਸਤੇ ਉਪਰਾਲਾ ਕੀਤਾ ਜਾ ਰਿਹਾ ਹੈ, ਇਹਦੀਆਂ ਅਜੇ ਚਰਚਾਵਾਂ ਚੱਲ ਰਹੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਜਹਾਜ਼ ਕਦੋਂ ਅਮਰੀਕਾ ਪਹੁੰਚਦਾ ਹੈ ਤੇ ਇਹਦੇ ਵਿੱਚ ਕਦੋਂ ਹੋਰ ਸੋਧਾਂ ਕੀਤੀਆਂ ਜਾਂਦੀਆਂ ਨੇ ਤੇ ਫਿਰ ਵਿਰੋਧੀ ਇਹਦੇ ਉੱਤੇ ਕੀ ਟਿੱਪਣੀਆਂ ਕਰਦੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।